ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਹੈਪੀ ਦੀਵਾਲੀ। ਵਿੱਚੇ ਅੱਜ ਦੀਵਾਲੀ ਕਹੀ ਜਾਂਦੇ ਨੇ, ਵਿੱਚੇ ਕੱਲ੍ਹ ਨੂੰ ਕਹੀ ਜਾਂਦੇ ਨੇ। ਚਲੋ, ਅੱਜ ਰਾਤ ਨੂੰ ਕੁਛ ਪਟਾਕੇ ਚਲਾਵਾਂਗੇ, ਕੁਛ ਚਲਾਵਾਂਗੇ ਕੱਲ੍ਹ ਨੂੰ। ਅੱਜ ਜੁੜੇ ਰਹੋ। ਅੱਜ ਸ਼ਹਿਰ ਚੱਲੇ ਆ, ਤੁਹਾਨੂੰ ਦਿਖਾਵਾਂਗੇ ਰੰਗ ਢੰਗ ਤਿਉਹਾਰ ਦੇ। ਤੇ ਆਹ ਪਏ ਨੇ ਆਪਣੇ ਸ਼ਾਟ ਪਟਾਕੇ ਆ ਰਾਤ ਨੂੰ। ਆਹ ਦੇਖੋ ਦੋਸਤੋ, ਬਹੁਤ ਫੜਾ ਮੁੜ ਕੇ ਆਇਆ ਵਿੱਚ, ਕਿਉਂਕਿ ਹਲਕੀ ਬਹੁਤ ਸੀ ਜੀਰੀ, ਕਾਲਾ ਦਾਣਾ ਬਹੁਤ ਸੀ। 10 ਕੁਇੰਟਲ ਦੀ ਓ ਨਿਕਲੀ ਆ ਕਿੱਲੇ ਦੀ ਆ। ਤੇ ਹੁਣ ਮੱਥਾ ਟੇਕਣ ਚੱਲੇ ਆ ਖੇਤਾਂ 'ਚ ਤੇ ਪਿੰਡ, ਉਹਦੇ ਬਾਅਦ ਚੋਂ ਤਿਆਰ ਹੋ ਕੇ ਚੱਲਦੇ ਆ ਸ਼ਹਿਰ ਨੂੰ। ਜੁੜੇ ਰਹੋ। ਕਿਹੜੀ ਜੁੱਤੀ ਪਾਈਏ ਫਿਰ ਅੱਜ? ਸਪੋਰਟਸ ਪਾਈਏ? ਚੱਲ ਦੂਈਓ ਪਾਉਣੇ ਆ। ਗੀਬਨ ਕਿਹੜੀ ਆ? ਆਹ ਫੰਟੀਨੀ। ਤੇ ਚੱਲਦੇ ਆ ਜੀ। ਹਾਂਜੀ ਦੋਸਤੋ, ਆਜੋ ਖਾਣਾ ਖਿਲਾ ਦਈਏ ਤੁਹਾਨੂੰ। ਖਾਣਾ ਖਾ ਕੇ ਚੱਲਦੇ ਆ ਸ਼ਹਿਰ ਨੂੰ, ਜੁੜੇ ਰਹੋ। ਤੇ ਪਟਾਕੇ ਵੀ ਚਲਾਵਾਂਗੇ ਰਾਤ ਨੂੰ। ਤੇ ਹੈਪੀ ਦੀਵਾਲੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਓਕੇ। ਹਾਂਜੀ ਦੋਸਤੋ, ਹੁਣ ਚੱਲਦੇ ਆ ਸ਼ਹਿਰ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਫਿਰ ਚੱਲਦੇ ਆ ਸ਼ਹਿਰ ਨੂੰ। ਪਹਿਲਾਂ ਇਹਨਾਂ ਨੂੰ ਅੱਡੇ ਤੋਂ ਅਖਰੋਟ ਖਰੂਟ, ਉਹ ਖਿੱਲਾਂ ਖੁੱਲਾਂ ਜਿਹੀਆਂ ਲਿਆ ਦਈਏ, ਫਿਰ ਚੱਲਦੇ ਆ ਆਪਾਂ ਸ਼ਹਿਰ ਨੂੰ। ਜੁੜੇ ਰਹੋ। ਅੱਜ ਦਿਖਾਉਣੇ ਆ ਤੁਹਾਨੂੰ ਦੀਵਾਲੀ ਦੀਆਂ ਸ਼ਹਿਰ 'ਚ ਰੌਣਕਾਂ ਤੇ ਰਾਤ ਨੂੰ ਪਟਾਕੇ ਚਲਾਵਾਂਗੇ। ਓਕੇ। ਹਾਂਜੀ ਮਿੱਤਰ ਪਿਆਰਿਓ, ਇਹਨਾਂ ਨੂੰ ਲਿਆਤਾ ਸਮਾਨ। ਹੁਣ ਮੋਟਰ ਤੇ ਲੜੀਆਂ ਲਾ ਕੇ ਬਾਬੇ ਦੇ, ਫਿਰ ਚੱਲਦੇ ਆ ਸ਼ਹਿਰ ਨੂੰ। ਜੁੜੇ ਰਹੋ ਯਾਰ। ਤੇ ਰੋਲ ਏ ਲਿਆਂਦਾ ਤਾਰਾਂ ਦਾ, ਤੇ ਇਹਨਾਂ ਨੂੰ ਲਿਆਤਾ ਇਹਨਾਂ ਦੀਆਂ ਸਬਜ਼ੀਆਂ ਸੁਬਜ਼ੀਆਂ, ਅਖਰੋਟ, ਲਟਰਮ ਪਟਰਮ ਜੋ ਵੀ ਹੈਗਾ। ਹੁਣ ਆਪਾਂ ਇਹਨਾਂ ਨੂੰ ਕਹਿਤਾ ਕਿ ਮੈਨੂੰ ਫੋਨ ਕਰਕੇ ਜੇ ਕੁਝ ਕਿਹਾ ਤਾਂ ਹਿਸਾਬ ਲਾ ਲਿਓ ਆਪਦਾ। ਇਹਨਾਂ ਨੂੰ ਸਮਾਨ ਲਿਆਤਾ। ਹੁਣ ਤੁਹਾਡੇ ਕੋਲੋਂ ਆ ਮੈਂ, ਮਨਾਉਣੇ ਆ ਦੀਵਾਲੀ ਦੇ, ਲੈਂਦੇ ਆ ਆਨੰਦ। ਜੁੜੇ ਰਹੋ। Love you. ਹਾਂਜੀ ਦੋਸਤੋ, ਆ ਬਾਬੇ ਵਾਸਤੇ ਲੜੀਆਂ ਲੈ ਕੇ ਆਏ ਆ, ਹੁਣ ਖੇਤਾਂ 'ਚ ਲਾਉਣੇ ਆ ਜਾ ਕੇ। ਆ ਬੜਾ ਰੋਲ ਲਿਆਂਦਾ, ਮੋਟਰ ਤੋਂ ਸਿੱਧੀ ਤਾਰ ਲਾ ਦਾਂਗੇ। ਤੇ ਬੱਲਬ ਬੁੱਲਬ ਲਿਆਂਦਾ ਏ, ਕਿਉਂਕਿ ਉੱਥੇ ਹਨੇਰਾ ਏ ਯਾਰ। ਊਂ ਤਾਂ ਲੋਕ ਯਾਰ, ਚਲੋ ਬਾਬਾ ਸਾਰਿਆਂ ਦਾ ਸਾਂਝਾ ਏ, ਊਂ ਤਾਂ ਉਹ ਕਰੀ ਜਾਂਦੇ ਨੇ, ਇਹੋ ਜਿਹੀ ਚੀਜ਼ ਕੋਈ ਨਹੀਂ ਦੇਖਦਾ ਹੈਗਾ, ਦੇਖ ਲਓ ਤੁਸੀਂ। ਚਲੋ ਬਾਕੀ ਰੱਬ ਜਾਣਦਾ, ਆਪੇ ਦੇਖੂਗਾ ਉਹ। Love you. ਹਾਂਜੀ ਦੋਸਤੋ, ਹੁਣ ਖਾਣਾ ਖਾ ਕੇ ਚੱਲਦੇ ਆਂ ਸ਼ਹਿਰ ਨੂੰ। ਮੱਥਾ ਟੇਕ ਲਿਆ ਆਪਾਂ ਗੁਰਦੁਆਰਾ ਸਾਹਿਬ ਪਿੰਡ, ਤੇ ਹੁਣ ਚੱਲਦੇ ਆਂ ਸ਼ਹਿਰ ਨੂੰ। ਪਰਸੋਂ ਮਤਲਬ। ਹਾਂਜੀ ਮਿੱਤਰ ਪਿਆਰਿਓ, ਖੇਤਾਂ 'ਚ ਆ, ਰੰਗ ਕਰਤਾ ਸੀਗਾ ਇੱਥੇ ਜਗ੍ਹਾ ਤੇ ਬਾਹਰ ਖੇਤਾਂ 'ਚ। ਤੇ ਹੁਣ ਇਹਨਾਂ ਨੂੰ ਆਂਡੀਆਂ ਲਿਆ ਕੇ ਦਿੰਨਾ, ਇਹ ਲਾ ਦੇਣਗੇ। ਤੇ ਇੱਕ ਟੈਂਪਰੇਰੀ ਤਾਰ ਲਿਆ ਕੇ ਦਿੰਨਾ, ਕੱਚੀ ਕੱਚੀ ਤਾਰ ਆਪਣੇ ਉਹ ਪਿੱਛੋਂ ਕੋਠੇ ਤੋਂ, ਇੱਥੇ ਆਂਡੀਆਂ ਮੱਚ ਜਾਣਗੀਆਂ ਤੇ ਇੱਕ ਬੱਲਬ ਮੱਚਦਾ। ਹਾਂਜੀ ਮਿੱਤਰ ਪਿਆਰਿਓ, ਦੀਵਾਲੀ ਹੈ। ਘਰੇ ਫੜਾ ਕੇ ਨਾ ਸਮਾਨ, ਫਿਰ ਚੱਲਦੇ ਆਂ ਆਪਾਂ ਸ਼ਹਿਰ ਨੂੰ।
ਹਾਂਜੀ, ਆ ਸਮਾਨ ਦੇਣ ਚੱਲੇ ਆ ਘਰੇ ਘਰਦਿਆਂ। ਹਾਂਜੀ, ਮੋਟਰ ਤੇ ਆ ਜੀ, ਆਂਡੀਆਂ ਲਾ ਰਹੇ ਆ, ਆ ਲੜੀ ਲਾ ਰਹੇ ਆ। ਹਾਂਜੀ ਦੋਸਤੋ, ਆਹ ਤਾਰ ਪਾਈ ਆ ਡਾਇਰੈਕਟ, ਠੀਕ ਆ ਨਾ? ਮਾੜਾ ਜਿਹਾ ਦੇਖ ਕੇ ਉਹ ਕਰਿਓ, ਕੋਠੇ ਤੋਂ ਸਿੱਧੀ ਤਾਰ ਲਾਵਾਂਗੇ ਬਾਬੇ ਦੇ। ਇੱਕ ਤਾਂ ਬੱਲਬ ਮੱਚਦਾ ਕਰਿਆ ਏ ਤੇ ਇੱਕ ਲੜੀਆਂ ਆਂਡੀਆਂ ਲਾਈਆਂ ਨੇ ਯਾਰ। ਗਾਹਾਂ ਨੂੰ ਸੁੱਖ ਰੱਖੇ, ਟਾਈਮ ਘੱਟ ਹੁੰਦਾ ਏ, ਗੱਲ ਤਾਂ ਕੁਝ ਵੀ ਨਹੀਂ ਹੈਗੀ। ਇੱਥੇ ਆਪਾਂ ਬਾਬੇ ਦੇ ਮੀਟਰ ਪੱਕਾ ਲਵਾ ਦੇਣਾ ਏ, ਨਾਲ ਇੱਥੇ ਸਮਰਸੀਬਲ ਮੋਟਰ ਦਾ ਬੋਰ ਹੋ ਜਾਊਗਾ, ਕਿਉਂਕਿ ਲੰਗਰ ਤਾਂ ਉਰੇ ਕਰਦੇ ਹੁੰਨੇ ਆ ਆਪਾਂ। ਤੇ ਕੋਈ ਸਾਥ ਨਹੀਂ ਨਾ ਯਾਰ ਦਿੰਦਾ ਹੈਗਾ, ਤੁਹਾਨੂੰ ਪਤਾ ਕੱਲਾ ਚਾਚਾ ਏ, ਹੁਣ ਚਾਚਾ ਕਿੱਥੇ ਕਿੱਥੇ ਜਾਵੇ, ਹੋਰ ਕੰਮ ਵੀ ਦੇਖਣੇ ਹੁੰਦੇ ਨੇ, ਕਿਉਂਕਿ ਬਾਬਾ ਤਾਂ ਸਾਰਿਆਂ ਦਾ ਸਾਂਝਾ ਆ। ਬਾਕੀ ਲੱਭ ਜੂਗਾ, ਦਿਖਾਉਣੇ ਆ ਤੁਹਾਨੂੰ ਲੜੀਆਂ ਫਿਰ। ਆਹ ਦੇਖੋ, ਇੱਥੇ ਡਾਇਰੈਕਟ ਤਾਰ ਲਾਤੀ ਆਪਾਂ ਅੰਦਰੋਂ ਬਾਬੇ ਵਾਸਤੇ। ਹਾਂਜੀ ਦੋਸਤੋ, ਆਂਡੀਆਂ ਲਾਤੀਆਂ ਆਪਾਂ, ਐਨ ਦੇਖੋ, ਐਨ ਰਾਤ ਨੂੰ ਵਧੀਆ ਲੱਗਣਗੀਆਂ ਬਾਬੇ ਦੇ ਐਨ। ਤੇ ਅੰਦਰ ਬੱਲਬ ਵੀ ਲੱਗ ਗਿਆ, ਬੱਲਬ ਦਿਖਾਈ ਅੰਦਰ ਜਾ ਕੇ, ਮੱਚਦਾ ਏ? ਚੱਲ ਪਿਆ, ਠੀਕ ਆ, ਲੱਭ ਜੂਗਾ। ਓਕੇ ਜੀ। ਬਾਬਾ ਜੀ ਸਭ ਤੇ ਕਿਰਪਾ ਕਰਿਓ, ਸਾਰਿਆਂ ਦੀ ਦੀਵਾਲੀ ਖੁਸ਼ੀਆਂ ਭਰੀ, ਖੁਸ਼ੀਆਂ ਲਿਆਵੇ। ਲਵ you. ਹਾਂਜੀ ਦੋਸਤੋ, ਹੁਣ ਤਾਰ ਦੇਖਦੇ ਆ, ਉਹ ਦਰਖਤ ਦੇ ਵਿੱਚ ਨੂੰ ਪਿੱਛੇ ਜਿਹੜੀ ਡੇਕ ਦਿਖਦੀ ਆ, ਉਹਦੇ ਉੱਪਰ ਨੂੰ ਕੱਢ ਕੇ ਦੇਖਦੇ ਆ ਬਾਂਗ ਨਾਲ, ਨਹੀਂ ਫਿਰ ਧਰਤੀ ਦੇ ਹੇਠਾਂ ਹੀ ਪਈ ਰਹੂਗੀ। ਹੁਣ ਕੀ ਕਰੀਏ ਯਾਰ, ਠੀਕ ਨਹੀਂ? ਬਾਕੀ ਕੋਈ ਸਪੋਰਟ ਵੀ ਚਾਹੀਦੀ ਆ ਇੱਥੇ, ਜਾਂ ਤਾਂ ਕੋਈ ਖੰਭਾ ਮਿਲ ਜਾਵੇ ਪੁਰਾਣਾ, ਗਾਹਾਂ ਨੂੰ ਕਰਦੇ ਆ ਇੰਤਜ਼ਾਮ ਇੱਥੇ ਯਾਰ, ਆਪੇ ਕਰਨਾ ਪੈਣਾ ਏ, ਲੋਕਾਂ ਦਾ ਤਾਂ ਤੁਹਾਨੂੰ ਪਤਾ ਹੀ ਆ। ਬਾਕੀ ਲੱਭ ਜੂਗਾ। ਓਕੇ। ਤੇ ਚਲੋ ਦੋਸਤੋ, ਹੁਣ ਚੱਲਦੇ ਆ ਆਪਾਂ ਸ਼ਹਿਰ ਨੂੰ, ਤੁਹਾਨੂੰ ਦੀਵਾਲੀ ਦੇ ਰੰਗ ਢੰਗ, ਬਾਜ਼ਾਰ ਦੀਆਂ ਰੌਣਕਾਂ ਦਿਖਾਉਣੇ ਆ, ਰਾਤ ਨੂੰ ਪਟਾਕੇ ਚਲਾਵਾਂਗੇ। ਆਹ ਦੇਖੋ ਦੋਸਤੋ, ਦੇਸੀ ਉਹ ਕੰਮ ਕਰਿਆ ਏ, ਉਹ ਦਰਖਤ ਤੋਂ ਲੈ ਕੇ ਇੱਧਰ ਲੈ ਕੇ ਆਏ ਆ ਉੱਪਰ ਨੂੰ ਦਰਖਤ ਤੇ ਤਾਰ ਆ ਜਿਹੜੀ। ਹਾਂਜੀ ਦੋਸਤੋ, ਚੱਲਦੇ ਆ ਜੀ ਹੁਣ ਸ਼ਹਿਰ ਨੂੰ। ਹਾਂਜੀ ਦੋਸਤੋ, ਚੱਲਦੇ ਆ ਹੁਣ ਸ਼ਹਿਰ ਨੂੰ। ਹਾਂਜੀ, ਪਟਿਆਲੇ ਆ ਗਏ। ਹਾਂਜੀ, ਪਟਿਆਲੇ ਆ, ਇੱਥੇ ਪੋਲੋ ਗਰਾਊਂਡ ਕੋਲ ਆ। ਆਪਣੇ ਭਤੀਜ ਆ ਗਏ। ਹੋ ਠੀਕ ਹੋ ਯਾਰ? ਐਨ ਦੀਵਾਲੀ ਦੀਆਂ ਤੁਹਾਨੂੰ ਮੁਬਾਰਕਾਂ ਯਾਰ ਸਾਰਿਆਂ ਨੂੰ। ਤੁਹਾਨੂੰ ਵੀ ਲੱਖ ਲੱਖ ਮੁਬਾਰਕਾਂ। ਠੀਕ ਹੋ? Okay report? ਲਵ you ਆ, ਲਵ you ਤੁਹਾਨੂੰ ਯਾਰ। ਆਹੋ, ਅੱਜ ਹੀ ਪਟਿਆਲੇ ਆ ਗਏ ਤੀ ਉਈਓ ਗੇੜਾ ਕੱਢਣ ਇੱਧਰ ਪੋਲੋ ਗਰਾਊਂਡ, ਇੱਥੇ ਵੀ ਪਟਾਕੇ ਬਹੁਤ ਲੱਗੇ ਹੋਏ ਹੈਗੇ ਨੇ। ਹਾਂਜੀ ਮਿੱਤਰ ਪਿਆਰਿਓ, ਹੁਣ ਚੱਲਦੇ ਆਂ ਆਪਾਂ ਪਟਿਆਲੇ ਬਾਜ਼ਾਰ ਚ ਨੂੰ। ਕਿਹੜੇ ਪਾਸੇ ਜਾਣਾ ਹੁਣ ਆਪਾਂ?
ਆਪਾਂ ਨੇ ਜੀ ਜਾਣਾ ਅਦਾਲਤ ਬਾਜ਼ਾਰ।
ਅਦਾਲਤ ਬਾਜ਼ਾਰ। ਪਟਿਆਲੇ ਆ ਜੀ, ਪਟਿਆਲੇ। ਹਾਂਜੀ ਦੋਸਤੋ, ਪਟਿਆਲੇ ਅਦਾਲਤ ਬਾਜ਼ਾਰ ਕੰਨੀ ਆ ਗਏ ਅਸੀਂ। ਇੱਥੋਂ ਅਸੀਂ ਕੱਚਾ ਚਿਕਨ ਲੈਣਾ ਸੀਗਾ, ਬੱਕਰਾ ਬੁੱਕਰਾ ਜਿਹਾ। ਬਾਕੀ ਮੈਂ ਕਿਹਾ ਚੱਲ ਨਾਲੇ ਬਾਜ਼ਾਰ 'ਚ ਮਾੜਾ ਜਿਹਾ ਗੇੜਾ ਕੱਢ ਲਈਏ। ਹਾਂਜੀ, ਅਦਾਲਤ ਬਾਜ਼ਾਰ ਹੈਗੇ ਆ, ਹੁਣ ਜਾ ਰਹੇ ਆ ਉੱਧਰ ਨੂੰ, ਗੱਡੀ ਵੱਲ ਨੂੰ। ਹਾਂਜੀ, ਚੱਲਦੇ ਆ ਜੀ। ਹਾਂਜੀ ਦੋਸਤੋ, ਮਟਨ ਲੈ ਲਿਆ ਆਪਾਂ, ਉਹ ਦਿਖਾ ਨਹੀਂ ਸਕਦੇ, ਤੁਹਾਨੂੰ ਪਤਾ ਵੀਡੀਓ ਬਣਾ ਨਹੀਂ ਸਕਦੇ, ਨਹੀਂ ਦਿਖਾ ਸਕਦੇ।
ਤੇ 700 ਰੁਪਏ ਕਿਲੋ ਦਿੱਤਾ ਹੈਗਾ ਏ। ਰੇਟ ਵਧੇ ਪਏ ਨੇ ਹੁਣ। ਚਲੋ, ਰੇਟ ਤਾਂ ਠੀਕ ਸੀ ਭੋਲੇ। ਹਾਂਜੀ ਦੋਸਤੋ, ਹੁਣ ਮਾੜੀ ਮੋਟੀ ਮਠਿਆਈ ਮਠਿਊਈ ਲੈ ਕੇ ਚੱਲਦੇ ਆਂ ਆਪਾਂ ਫਿਰ ਪਿੰਡ ਨੂੰ, ਜਾ ਕੇ ਪਟਾਕੇ ਪਟੂਕੇ ਚਲਾਵਾਂਗੇ ਫਿਰ। ਹਾਂਜੀ ਦੋਸਤੋ, ਉੱਧਰ ਗੇੜੀ ਲੱਗ ਰਹੀ ਆ ਸਕੂਟਰੀ ਤੇ ਅੱਜ ਆਪਣਾ ਬਾਈਪੀਐਸ। ਹਾਂਜੀ, ਪਟਿਆਲੇ ਆਏ ਵੇ ਸੀ, ਖਾਣ ਪੀਣ ਵਾਲਾ ਚਿਕਨ ਚੁਕਨ ਤਾਂ ਆਪਾਂ ਲੈ ਲਿਆ। ਮੈਂ ਚੱਲ ਚਾਹ ਪੀ ਕੇ ਆਉਣੇ ਆ, 22 ਨੰਬਰ ਗਏ ਨੂੰ ਬਹੁਤ ਦਿਨ ਹੋ ਗਏ। ਤੇ ਆਪਣੇ ਭਤੀਜ ਬੈਠੇ ਨੇ ਚੀਕੇ ਤੋਂ।
ਹਾਂਜੀ।
ਹੈਂ?
ਹਾਂਜੀ, ਚੀਕੇ ਤੋਂ ਹੀ।
ਠੀਕ ਆ, ਠੀਕ ਆ। ਹੋਰ ਦੱਸੋ ਭਤੀਜਿਓ, ਠੀਕ ਹੋ?
ਹਾਂਜੀ, ਵਧੀਆ ਜੀ।
ਠੀਕ ਆ, ਵਧੀਆ ਚਾਹੀਦਾ ਪੁੱਤ। ਹਾਂ ਵੀ ਆ ਜਾਓ ਮਿੱਤਰੋ, ਚਾਹ ਪਿਲਾ ਦਈਏ, ਬਾਈਪੀਐਸ ਬੈਠੇ ਹੈਗੇ ਆ।
ਹਾਂਜੀ।
ਹਾਂਜੀ, ਆਪਣਾ ਭਤੀਜ ਆਸਟ੍ਰੇਲੀਆ ਤੋਂ ਆਇਆ ਏ ਤੇ ਭਤੀਜ ਹੈਗਾ ਆਪਣਾ ਕੋਲ ਤੋਂ ਹੀ ਆ, ਚਨਾਸਲ ਪਿੰਡ ਹੈ ਇਹਨਾਂ ਦਾ। ਹੋਰ ਦੱਸੋ ਗੱਲਬਾਤ। ਓਕੇ ਆ, ਕਿੰਨੇ ਟਾਈਮ ਵਾਸਤੇ ਆਏ ਆ?
ਬਸ ਹੁਣ ਤਾਂ ਰਹਿ ਗਏ 15 ਕੁ ਦਿਨ ਰਹਿ ਗਏ।
ਅੱਛਾ, ਠੀਕ ਆ, ਠੀਕ ਆ। ਹਾਂਜੀ, ਅੱਜ ਸਾਡੇ ਵੀਰ ਨਾਲ, ਭੋਲੇ ਨਾਲ ਸਕੂਟਰੀ ਤੇ ਗੇੜੀ ਲੱਗ ਰਹੀ ਏ ਬਾਈਪੀਐਸ।
ਚੱਲ ਪਈ।
ਸਤਿ ਸ਼੍ਰੀ ਅਕਾਲ ਜੀ, ਆ ਮੇਰੇ ਭਤੀਜ ਪਟਾਕੇ ਲੈਣ ਆਏ ਨੇ ਇੱਥੇ ਪੋਲੋ ਗਰਾਊਂਡ। ਹਾਂਜੀ, ਹਾਂਜੀ। ਲਾਗੂ ਆ ਤੁਹਾਨੂੰ ਸਾਰਿਆਂ। ਕੱਢ ਦੇ ਪੁੱਤ ਬਸ। ਹਾਂਜੀ ਯਾਰ, ਪਟਿਆਲੇ ਖੜੇ ਆ, ਪਿੰਡ ਨੂੰ ਜਾ ਰਿਹਾ ਸੀ, ਆਪਣਾ ਭਤੀਜ ਆ ਗਿਆ। ਕਿੱਥੇ ਪੜ੍ਹਦਾ ਭਤੀਜ?
ਸਿੰਬੋਇਸਿਸ ਜੀ।
ਕਿੱਥੇ? ਬੰਬੇ। ਠੀਕ ਆ, ਠੀਕ ਆ। ਹੋਰ ਉੱਥੇ ਮਾਹੌਲ ਕਿਹੋ ਜਿਹਾ?
ਪੂਰਾ ਵਧੀਆ ਜੀ।
ਓਕੇ ਆ। ਮੈਂ ਵੀ ਗੇੜਾ ਘਰੇ ਕੱਢ ਕੇ ਆਉਂਗਾ ਯਾਰ।
ਆਇਓ, ਆਇਓ, ਘੁਮਾਵਾਂਗੇ।
ਮੈਂ ਵੀ ਉੱਥੇ ਦਾ ਕਲੱਬ ਦੇਖ ਕੇ ਆਉਣਾ ਏ।
ਕਲੱਬਾਂ 'ਚ ਨਾ ਐਂਟਰੀ ਕਰਾ ਦੂੰਗਾ।
ਹਾਂ, ਉੱਥੇ ਮਾਰਾਂਗੇ ਗੇੜਾ। ਹੋਰ ਦੱਸ, ਠੀਕ ਆ?
ਸਭ ਵਧੀਆ ਜੀ।
ਹਾਂ, ਲਵ you ਆ ਯਾਰ।
ਲਵ you, love you.
Happy Diwali. ਹਾਂਜੀ ਮਿੱਤਰ ਪਿਆਰਿਓ, ਚੱਲਦੇ ਆਂ ਜੀ ਹੁਣ ਆਪਾਂ ਪਿੰਡ ਨੂੰ, ਜਾ ਕੇ ਬਣਾਉਣੇ ਆ ਬੱਕਰਾ ਮਟਨ। ਆ ਜਿਓ ਜੇ ਖਾਣਾ ਭਾਈ। ਹਾਂਜੀ ਦੋਸਤੋ, ਚੱਲਦੇ ਆਂ ਹੁਣ ਪਿੰਡ ਨੂੰ, ਮਿੱਠਾ ਜਿਹਾ ਲੈ ਲਿਆ ਤੇ ਚੱਲਦੇ ਆਂ ਜੀ ਹੁਣ ਆਪਾਂ ਪਿੰਡ ਨੂੰ। ਹਾਂਜੀ ਦੋਸਤੋ, ਆਹ ਮੋਟਰ ਤੇ ਖੇਤਾਂ 'ਚ ਲੜੀਆਂ ਲਾਈਆਂ ਤੀ ਅੱਜ ਆਪਾਂ, ਤੇ ਬੱਲਬ ਵੀ ਲਾਇਆ ਤੀ ਅੰਦਰ ਬਾਬਾ ਜੀ ਦੇ, ਤੇ ਉਹ ਮੋਟਰ ਤੋਂ ਲਾਇਆ ਤੀ ਸਾਹਮਣੇ ਤੋਂ। ਚਲੋ ਹੁਣ ਚੱਲਦੇ ਆਂ ਪਿੰਡ ਨੂੰ ਤੇ ਜਾ ਕੇ ਮਾੜੇ ਮੋਟੇ ਪਟਾਕੇ ਚਲਾਉਣੇ ਆ ਤੇ ਬਲੌਗ ਪਾਉਣੇ ਆ। ਤੇ ਮੱਥੇ ਮੁੱਥੇ ਦਾ ਯਾਰ ਆਪਾਂ ਕੱਲ੍ਹ ਨੂੰ ਹੀ ਟੇਕਾਂਗੇ ਭਤੀਜ, ਆਪਾਂ ਤਾਂ ਅਸਲ ਦੀਵਾਲੀ ਕੱਲ੍ਹ ਨੂੰ ਹੀ ਮਨਾਵਾਂਗੇ। ਚੱਲ ਅੱਜ ਵੀ ਲੋਕ ਮਨਾ ਰਹੇ ਨੇ, ਚਲੋ ਕੋਈ ਗੱਲ ਨਹੀਂ, ਸਭ ਨੂੰ ਦੀਵਾਲੀ ਦੀਆਂ ਮੁਬਾਰਕਾਂ ਮੇਰੇ ਵੱਲੋਂ। ਹੁਣ ਚੱਲਦੇ ਆਂ ਘਰ ਨੂੰ, ਜਾ ਕੇ ਪਟਾਕੇ ਚਲਾ ਕੇ ਬਲੌਗ ਤੁਹਾਨੂੰ ਦਿਖਾਉਣੇ ਆ। ਪਿਆਰਿਓ ਦੋਸਤੋ, ਘਰੇ ਆ ਗਏ ਆਪਾਂ, ਚਲੋ ਜੁੜੇ ਰਹੋ। ਹੁਣ ਪਹਿਲਾਂ ਬਣਾਉਣੇ ਆ ਮਟਨ ਤੇ ਫਿਰ ਰਾਤ ਨੂੰ ਮਾੜੇ ਮੋਟੇ ਪਟਾਕੇ ਚਲਾ ਲਾਂਗੇ। ਆਪਾਂ ਤਾਂ ਦੀਵਾਲੀ ਮੇਨ ਕੱਲ੍ਹ ਨੂੰ ਹੀ ਮਨਾਵਾਂਗੇ, ਠੀਕ ਹੈ ਜੀ। ਹਾਂਜੀ ਦੋਸਤੋ, ਮਟਨ ਧੋ ਰਿਹਾ ਹੈਗਾ ਏ, ਬਣਾਵਾਂਗੇ ਅੱਜ। ਤੇ ਆ ਜਾਓ ਭਾਈ ਜੇ ਖਾਣਾ ਏ ਮਟਨ, ਮਟਨ, ਮਟਨ ਭਤੀਜਿਓ, ਮਟਨ। ਹਾਂਜੀ ਦੋਸਤੋ, ਮਟਨ ਸਮਾਰ ਕੇ ਧੋ ਲਿਆ ਆਪਾਂ, ਹੁਣ ਪਾਤਾ ਵਿੱਚ ਕੁੱਕਰ ਦੇ, ਕੁੱਕਰ ਕਰ ਦਾਂਗੇ ਬੰਦ ਆਪਾਂ। ਹੋਰ ਦੱਸੋ ਗੱਲਬਾਤ ਕਿਵੇਂ ਆ? ਠੀਕ ਆ, ਓਕੇ ਹੋ? ਲਵ you ਆ ਤੁਹਾਨੂੰ ਬਾਹਰੋਂ ਕਦੇ। ਆ ਜਾਓ ਫਿਰ ਖਿਲਾ ਦਈਏ। ਤੇ ਆਪਣਾ ਅੱਧੇ ਘੰਟੇ 'ਚ ਬਣ ਜਾਣਾ ਏ, ਚਾਰ ਸੀਟੀਆਂ ਮਰਾ ਦੇਣੀਆਂ ਨੇ। ਤੇ ਜ਼ਿਆਦਾਤਰ ਮੇਨ ਪਟਾਕੇ ਤਾਂ ਆਪਾਂ ਕੱਲ੍ਹ ਨੂੰ ਚਲਾਵਾਂਗੇ। ਤੇ ਲੜੀਆਂ ਆਪਾਂ ਲਾਤੀਆਂ ਤੀਆਂ ਭਤੀਜੇ, ਉਹ ਦੇਖ ਰਹੀਆਂ ਨੇ। ਪਿੱਛੇ, ਪਿੱਛੇ ਲੈ ਜਾ ਹੋਰ। ਚਲਾ, ਚਲਾਤਾ ਹੈਂ? ਹਾਂਜੀ ਦੋਸਤੋ, ਦੀਵਾਲੀ ਤਾਂ ਕੱਲ੍ਹ ਨੂੰ ਮਨਾਵਾਂਗੇ, ਆ ਸ਼ਾਰਟ ਚਲਾਉਣ ਲੱਗੇ ਆ।
ਦੇਖਦੇ ਆ ਕਿਹੋ ਜਿਹਾ ਵੀ ਲੱਗਦਾ ਬਾਹਰ ਤੋਂ। ਮੈਂ ਕਹਿਣਾ ਪੁੱਠਾ ਨਹੀਂ ਕਰਤਾ ਆਪਾਂ। ਹਾਂ। ਓ ਤੇਰੇ ਡਾਡੂਆ। ਹਾਂਜੀ ਦੋਸਤੋ, ਉਹ ਤਾਂ ਨਾ ਆਪਾਂ ਟੇਢਾ ਸੀਗਾ ਉਹ ਸ਼ਾਰਟ, ਸਵੇਰੇ ਲਾਵਾਂਗੇ ਇਹਨੂੰ ਅੱਗ। ਹੁਣ ਉਹ ਅਸੀਂ ਸਿੱਧਾ ਕਰਤਾ, ਵਿੱਚ ਕੱਪੜਾ ਫਸਾਤਾ ਸੀ, ਉਹਦੇ ਕਰਕੇ ਮੈਨੂੰ ਲੱਗਦਾ ਫਰਕ ਪੈ ਗਿਆ। ਚੱਲ ਆਹ ਆਤਿਸ਼ਬਾਜ਼ੀ ਚਲਾ ਕੇ ਦੇਖਦੇ ਆ, ਬਾਕੀ ਤਾਂ ਆਪਾਂ ਕੱਲ੍ਹ ਨੂੰ ਚਲਾਵਾਂਗੇ ਮੇਨ। ਓਕੇ ਆ, ਠੀਕ ਆ। ਹਾਂਜੀ ਦੋਸਤੋ, ਅਨਾਰ ਚਲਾਉਣੇ ਆ। ਮੇਨ ਤਾਂ ਪਟਾਕੇ ਆਪਾਂ ਸਵੇਰੇ ਚਲਾਵਾਂਗੇ। Okay, love you, love you, love you. ਹਾਏ ਜਿਗਰ ਦੇ ਟੋਟਿਓ। ਬਸ।